ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੇ ਮੌਸਮ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਇੱਕ ਸਿਸਟਮ ਲੱਗਣ ਜਾ ਰਿਹਾ, ਇਸ ਸਿਸਟਮ ਬਾਰੇ ਅਸੀਂ ਤੁਹਾਨੂੰ ਰੋਜ਼ਾਨਾ ਅਪਡੇਟ ਦਿੰਦੇ ਆ ਰਹੇ ਹਾਂ ਕਿ ਇੱਕ western disturbance ਪੱਛਮੀ ਸਿਸਟਮ ਆ ਰਿਹਾ ਅਤੇ ਇਹ ਸਿਸਟਮ ਮੁੱਖ ਤੌਰ 'ਤੇ ਮੈਦਾਨਾਂ ਨੂੰ ਠੰਡ ਦੇਣ ਲਈ ਆ ਰਿਹਾ, ਯਾਨੀ ਕਿ ਅਗੇਤੀ ਠੰਡ ਦਾ ਇੱਕ ਦੌਰ ਲੱਗਣ ਜਾ ਰਿਹਾ ਅਤੇ ਪਹਾੜਾਂ ਦੇ ਵਿੱਚ ਹਲਕੇ ਬਰਫ਼ਬਾਰੀ ਦਾ ਦੌਰ ਅਤੇ ਪਹਾੜਾਂ ਦੇ ਹੇਠਲੇ ਭਾਗਾਂ ਦੇ ਵਿੱਚ ਤਗੜੇ ਮੀਂਹ ਪਲੱਸ ਗੜੇਮਾਰ। ਸੋ ਪੰਜਾਬ ਦੇ ਵਿੱਚ ਜਿਵੇਂ ਕਿ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਪੰਜਾਬ ਦੇ ਕੁਝ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਮਾਝਾ, ਦੁਆਬਾ, ਮਾਲਵਾ ਤਿੰਨੇ ਰੀਜਨਾਂ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਉੱਤਰੀ ਰਾਜਸਥਾਨ, ਪੱਛਮੀ ਯੂਪੀ ਦੇ ਵਿੱਚ ਔਰ ਹਰਿਆਣੇ ਦੇ ਕੁਝ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਕੁਛ ਹਰਿਆਣੇ ਦੇ ਉੱਤਰੀ ਭਾਗ ਜਿਨ੍ਹਾਂ ਦੇ ਵਿੱਚ ਅੰਬਾਲਾ, ਕੈਥਲ, ਕੁਰੂਕਸ਼ੇਤਰ, ਕਰਨਾਲ, ਇਹਨਾਂ ਭਾਗਾਂ ਦੇ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਸੋ ਇਹ ਸਿਸਟਮ ਦਾ ਮੁੱਖ ਦਿਨ ਪੰਜ ਨਵੰਬਰ ਹੋ ਸਕਦਾ ਹੈ। ਕੱਲ੍ਹ ਚਾਰ ਨਵੰਬਰ ਤੋਂ ਇਹ ਸਿਸਟਮ ਹੈ ਜਿਹੜਾ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਵੇਗਾ। ਜੇਕਰ ਹੁਣ ਦੀਆਂ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ, ਤਿੰਨ ਨਵੰਬਰ ਰਾਤ ਨੂੰ ਲਗਭਗ ਅੱਠ ਕੁ ਵਜੇ ਦੀਆਂ ਇਹ ਤਸਵੀਰਾਂ ਨੇ। ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਇਹ ਸਿਸਟਮ ਨੇ ਗਰਾਊਂਡ ਲੈਵਲ 'ਤੇ ਮੌਜੂਦਗੀ ਸ਼ੁਰੂ ਕਰ ਦਿੱਤੀ ਹੈ ਅਤੇ ਜੈਪੁਰ ਹੋ ਗਿਆ, ਨਾਲ ਲੱਗਦੇ ਉਦੈਪੁਰ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ। ਜਿਹੜਾ ਡੀਪ ਡਿਪਰੈਸ਼ਨ ਬਣਿਆ ਹੋਇਆ ਸੀ ਅਰਬ ਸਾਗਰ ਦੇ ਵਿੱਚ, ਉਹਦਾ ਅਸਰ ਘੱਟ ਹੋ ਚੁੱਕਿਆ ਹੈ ਅਤੇ ਇਹ ਸਿਸਟਮ ਦਾ ਹੁਣ ਅਸਰ ਸ਼ੁਰੂ ਹੋਏਗਾ। ਆਉਂਦੇ ਅਠਤਾਲੀ ਬਹੱਤਰ ਘੰਟੇ ਪੰਜਾਬ ਦੇ ਕਹਿ ਲਈਏ ਤੀਹ ਚਾਲੀ ਪਰਸੈਂਟ ਖੇਤਰ ਔਰ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਜਿਹੜਾ ਦਸਤਕ ਦੇਣ ਜਾ ਰਿਹਾ ਅਤੇ ਮੀਂਹ ਲੱਗਣਗੇ। ਇਸ ਤੋਂ ਇਲਾਵਾ ਠੰਡ ਨੇ ਇੱਕਦਮ ਜ਼ੋਰ ਫੜਨਾ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਜਦੋਂ ਇਹ ਸਿਸਟਮ ਲੰਘ ਕੇ ਜਾਏਗਾ ਤਾਂ ਪਹਾੜਾਂ ਤੋਂ ਸਿੱਧੀਆਂ ਹਵਾਵਾਂ ਠੰਡੀਆਂ ਨੇ ਜਿਹੜੀਆਂ ਕੂਚ ਕਰਨਗੀਆਂ ਮੈਦਾਨਾਂ ਵੱਲ ਨੂੰ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਚੌਖਾ ਵਾਧਾ ਜਿਹੜਾ ਆ ਦਰਜ ਹੋਵੇਗਾ। ਸੋ ਜੇਕਰ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ ਜੋ ਅੱਜ ਜਾਰੀ ਕੀਤੀ ਆ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ, ਚਾਰ ਅਤੇ ਪੰਜ ਨਵੰਬਰ ਨੂੰ ਜਿਹੜੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਹੈ, ਖਾਸ ਕਰ ਪੰਜਾਬ ਦੇ ਅਤੇ ਪਹਾੜਾਂ ਦੇ ਵਿੱਚ। ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਪਹਾੜਾਂ ਦੇ ਵਿੱਚ ਗਤੀਵਿਧੀਆਂ ਵੱਧ ਵੇਖਣ ਨੂੰ ਮਿਲਣਗੀਆਂ, ਮੈਦਾਨਾਂ ਲਈ ਇਹ ਸਿਸਟਮ ਦਾ ਅਸਰ ਘੱਟ ਹੋਏਗਾ, ਪਰ ਫਿਰ ਵੀ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਜਿੱਥੇ ਟੈਂਪਰੇਚਰ ਪੈਂਤੀਆਂ ਛੱਤੀਆਂ 'ਤੇ ਜਾ ਰਹੇ ਸੀ ਗਰਮੀਆਂ ਆਪਣੇ ਦਿਨਾਂ ਦੇ, ਉਹ ਹੁਣ ਹੇਠਾਂ ਆ ਚੁੱਕੇ ਨੇ ਅਤੇ ਤੀਹ ਇਕੱਤੀ ਦੇ ਟੈਂਪਰੇਚਰ ਮੈਕਸੀਮਮ ਦਰਜ ਹੋ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਇਹਦੇ ਵਿੱਚ ਹੋਰ ਗਿਰਾਵਟ ਆਵੇਗੀ। ਇਸ ਤੋਂ ਇਲਾਵਾ ਕੋਈ ਵੱਡੇ ਪੱਧਰ 'ਤੇ ਅਲਰਟ ਜਾਂ ਚੇਤਾਵਨੀ ਨਹੀਂ ਜਾਰੀ ਕੀਤੀ ਗਈ। ਮੀਂਹ ਅਤੇ ਗੜੇਮਾਰ ਇਹ ਕੁਛ ਲਿਮਟਿਡ ਰੇਅਰ ਖੇਤਰਾਂ ਦੇ ਵਿੱਚ ਹੀ ਹੋਣਗੇ, ਇਸ ਲਈ ਗੜੇਮਾਰ ਦੇ ਬਹੁਤੇ ਆਸਾਰ ਨਹੀਂ ਹੈ। ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਦੇ ਆਸਾਰ ਜ਼ਰੂਰ ਬਣੇ ਹੋਏ ਨੇ ਅਤੇ ਮੀਂਹ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਬਣੀ ਹੋਈ ਹੈ। ਸੋ ਇਹ ਕਿਹੜੇ ਖੇਤਰ ਹੋਣਗੇ, ਇਹ ਕੁਦਰਤ ਦੇ ਹੱਥ ਵੱਸ ਹੈ। ਬਾਕੀ ਅਸ ਤੁਹਾਨੂੰ ਅਸੀਂ ਅਪਡੇਟ ਇਸ ਸਿਸਟਮ ਬਾਰੇ ਕਰਦੇ ਰਹਾਂਗੇ। ਧੰਨਵਾਦ।